ਹਲਕਾ ਉੜਮੁੜ ਟਾਂਡਾ ਦੇ ਕਸਬਾ ਗੜ੍ਹਦੀਵਾਲਾ ਵਿਖੇ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਵੱਲੋਂ ਵਾਰਡ ਨੰਬਰ 9 ਵਿਖੇ ਰੋਡ ਬਣਾਉਣ ਦਾ ਨੀਂਹ ਪੱਥਰ ਰੱਖਿਆ ਗਿਆ। ਵਾਰਡ ਨੰਬਰ 9 ਦੇ ਵਸਨੀਕਾਂ ਵੱਲੋਂ ਸੀਵਰੇਜ ਦਾ ਕੰਮ ਮੁਕੰਮਲ ਕਰਨ ਅਤੇ ਰਸਤਾ ਬਣਾਉਣ ਦੀ ਮੰਗ ਕੀਤੀ ਗਈ ਸੀ। ਇਸ ਮੰਗ ਨੂੰ ਪੂਰਾ ਕਰਨ ਲਈ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਵੱਲੋਂ ਵਾਰਡ ਵਿੱਚ ਪਹੁੰਚਣ ਤੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਵਿਕਾਸਸ਼ੀਲ ਕਾਰਜ ਕੀਤੇ ਜਾ ਰਹੇ ਹਨ, ਜਿਸ ਵਿੱਚ ਪਿੰਡਾਂ ਤੇ ਸ਼ਹਿਰਾਂ ਦੇ ਸਰਬਪੱਖੀ ਵਿਕਾਸ ਕਾਰਜਾਂ ਵਿੱਚ ਤੇਜ਼ੀ ਲਿਆਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਸ਼ਹਿਰ ਵਿੱਚ ਜਿੱਥੇ ਵੀ ਸੀਵਰੇਜ ਦਾ ਕੰਮ ਅਧੂਰਾ ਪਿਆ ਹੈ, ਉਹ ਮੁਕੰਮਲ ਕੀਤਾ ਜਾਵੇਗਾ ਅਤੇ ਸ਼ਹਿਰ ਦੀਆਂ ਸੀਵਰੇਜ ਦੌਰਾਨ ਪੁੱਟੀਆਂ ਹੋਈਆਂ ਸਾਰੀਆਂ ਗਲੀਆਂ ਬਣਾ ਦਿੱਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਜਦੋਂ ਤੋਂ ਹਲਕਾ ਵਾਸੀਆਂ ਨੇ ਉਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਹੈ, ਪਹਿਲਾਂ ਵੀ ਗੜ੍ਹਦੀਵਾਲਾ ਵਿੱਚ ਬਹੁਤ ਸਾਰੇ ਵਿਕਸਿਤ ਕਾਰਜ ਕੀਤੇ ਜਾ ਚੁੱਕੇ ਹਨ। ਆਉਣ ਵਾਲੇ ਸਮੇਂ ਵਿੱਚ ਸ਼ਹਿਰ ਦੀ ਨੁਹਾਰ ਬਦਲਣ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ। ਇਸ ਉਪਰੰਤ 200 MLD sewerage treatment plant Garhdiwala ਦੇ ਸੀਵਰੇਜ ਮੇਨ ਪੰਪਿੰਗ ਸਟੇਸ਼ਨ ਵਿਖੇ ਪਹੁੰਚ ਕੇ ਜਾਇਜ਼ਾ ਲੈਣ ਮੌਕੇ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨੇ ਕਿਹਾ ਕਿ ਸੀਵਰੇਜ ਟਰੀਟਮੈਂਟ ਪਲਾਂਟ ਦਾ ਕੰਮ ਲਗਭਗ ਮੁਕੰਮਲ ਹੋ ਚੁੱਕਾ ਹੈ, ਜਿਸ ਦਾ ਉਦਘਾਟਨ ਅਗਲੇ ਮਹੀਨੇ ਕਰ ਦਿੱਤਾ ਜਾਵੇਗਾ। ਇਸ ਦੌਰਾਨ ਉਹਨਾਂ ਪਲਾਂਟ ਵਿੱਚ ਲਗਾਈਆਂ ਮਸ਼ੀਨਾਂ ਦਾ ਜਾਇਜ਼ਾ ਵੀ ਲਿਆ। ਇਸ ਮੌਕੇ ਜ਼ਿਲ੍ਹਾ ਯੂਥ ਪ੍ਰਧਾਨ ਚੌਧਰੀ ਰਾਜਵਿੰਦਰ ਸਿੰਘ ਰਾਜਾ ਤੇ ਵਿਵੇਕ ਗੁਪਤਾ ਵੱਲੋਂ ਹਲਕਾ ਵਿਧਾਇਕ ਵੱਲੋਂ ਹਲਕੇ ਵਿੱਚ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਵੀ ਕੀਤੀ ਗਈ ਅਤੇ ਗੜ੍ਹਦੀਵਾਲਾ ਨੂੰ ਵਿਕਸਿਤ ਬਣਾਉਣ ਲਈ ਯਤਨਸ਼ੀਲ ਰਹਿਣ ਲਈ ਧੰਨਵਾਦ ਕੀਤਾ। ਇਸ ਮੌਕੇ ਜ਼ਿਲ੍ਹਾ ਯੂਥ ਪ੍ਰਧਾਨ ਚੌਧਰੀ ਰਾਜਵਿੰਦਰ ਸਿੰਘ ਰਾਜਾ, ਸ਼ੁਭਮ ਸਹੋਤਾ, ਵਿਵੇਕ ਗੁਪਤਾ, ਮਾਸਟਰ ਰਸ਼ਪਾਲ ਸਿੰਘ, ਕੁਲਦੀਪ ਕੁਮਾਰ ਮਿੰਟੂ, ਅਵਤਾਰ ਜੇਈ, ਰਾਜੂ ਗੁਪਤਾ, ਅਰੁਣ ਗੁਪਤਾ, ਜੋਗੇਸ਼ ਗੁਪਤਾ, ਰਿਸ਼ਭ ਗੁਪਤਾ, ਨਿਤਿਸ਼ ਗੁਪਤਾ, ਕੌਂਸਲਰ ਸੁਦੇਸ਼ ਕੁਮਾਰੀ ਟੋਨੀ, ਕਰਨੈਲ ਸਿੰਘ ਕਲਸੀ, ਸੀਵਰੇਜ ਬੋਰਡ ਦਸੂਹਾ ਦੇ SDO Baljit Kumar Bhandari, SHO Gursahib Singh, Satpal Sharma, Jairaj Sharma, Tarsem Harry, Lucky Sharma, Rajwinder Kaur, Kamalpreet Kaur, Pritma Gupta, ਭੂਮਿਕਾ ਗੁਪਤਾ, ਵਿਪਨ ਸ਼ਰਮਾ, ਸੋਨੂ ਸੀਹਰਾ, ਨਵੀਨ ਵਰਮਾ, ਭਗਵਾਨ ਦਾਸ, ਜਸਵਿੰਦਰ ਸਿੰਘ, ਧਰਮਿੰਦਰ ਕਲਿਆਣ, ਬਿਮਲਾ ਰਾਣੀ, ਸੁਦੇਸ਼ ਰਾਣੀ ਆਦਿ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅੱਜ ਗੜ੍ਹਦੀਵਾਲਾ ਦੇ ਵਿੱਚ ਵਾਰਡ ਨੰਬਰ 9 'ਚ ਇਹ ਜਿਹੜੀ ਗਲੀ ਦੀ ਬੜੇ ਚਿਰ ਦੀ ਡਿਮਾਂਡ ਸੀ ਲੋਕਾਂ ਦੀ, ਤਾਂ ਅੱਜ ਅਸੀਂ ਉਦਘਾਟਨ ਇਹਦਾ ਕੀਤਾ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਬਾਕੀ ਵੀ ਕੋਈ ਰਹਿੰਦੀਆਂ, ਉਹਨਾਂ ਦਾ ਵੀ ਅਸੀਂ ਕੰਮ ਜਲਦੀ ਤੋਂ ਜਲਦੀ ਕਰਾਂਗੇ। ਕੱਲ੍ਹ ਸ਼ਾਮੀ 72.9 ਲੱਖ ਦਾ ਜਿਹੜਾ ਸੀਵਰੇਜ ਦਾ, ਵਾਟਰ ਸਪਲਾਈ ਦਾ, ਉਹ ਅਸੀਂ ਹੋਰ ਐਕਸਟੈਂਸ਼ਨ ਕਰਾਤਾ ਆ। ਇਹ ਵੀ ਗੜ੍ਹਦੀਵਾਲੇ ਨੂੰ 72 ਲੱਖ ਰੁਪਈਆ ਆ ਗਿਆ ਹੈ। ਤੇ ਜਿੱਥੇ ਜਿੱਥੇ ਵੀ ਵਾਟਰ ਸਪਲਾਈ ਦੀ ਹੋਰ ਕਮੀ ਆ, ਉਹਨੂੰ ਆਪਾਂ ਦੂਰ ਕਰਾਂਗੇ। ਜਿਹੜੀ ਗਲੀ ਬਣਨ ਵਾਲੀ, ਉਹਦਾ ਨੀਂਹ ਪੱਥਰ ਰੱਖਿਆ। ਔਰ ਦੂਸਰਾ ਜਿਹੜਾ ਟਰੀਟਮੈਂਟ ਪਲਾਂਟ ਲੱਗਾ ਸੀ, ਇਹ ਆਲਮੋਸਟ ਕੰਪਲੀਟ ਦੇ ਨੇੜੇ ਪਹੁੰਚ ਗਿਆ, ਕੰਪਲੀਟ ਹੋ ਜਾਣਾ। ਤਾਂ ਅਸੀਂ ਮੇਬੀ ਨੈਕਸਟ ਮੰਥ ਇਹਦਾ ਉਦਘਾਟਨ ਕਰ ਦੇਣਾ। ਔਰ ਉਹ ਚੈੱਕ ਕਰਨ ਆਏ ਸੀ ਵੀ ਜਿਹੜੀਆਂ ਮਸ਼ੀਨਾਂ ਵਗੈਰਾ ਸਹੀ ਚੱਲ ਰਹੀਆਂ ਆ, ਸਹੀ ਹੈ ਪ੍ਰੋਪਰਲੀ ਜੋ ਮੈਪ ਦੇ ਵਿੱਚ ਸੀ, ਤਾਂ ਉਹ ਚੈੱਕ ਕੀਤਾ, ਉਹ ਠੀਕ ਪਾਇਆ ਗਿਆ।
ਠੀਕ ਹੈ।
ਅੱਜ ਮੈਂ ਆਪਣੇ ਵਿਧਾਇਕ ਸਰਦਾਰ ਜਸਵੀਰ ਸਿੰਘ ਰਾਜਾ ਗਿੱਲ ਦਾ ਤਹਿ ਦਿਲੋਂ ਧੰਨਵਾਦ ਹਾਂ, ਜੋ ਕਿ ਮੇਰੇ ਵਾਰਡ ਨੰਬਰ 9 ਦੀ ਗਲੀ ਸੀਵਰੇਜ ਪੈਣ ਤੋਂ ਬਾਅਦ ਕਾਫੀ 3-4 ਸਾਲ ਤੋਂ ਟੁੱਟੀ ਪਈ ਸੀ। ਸਾਰੇ ਮੁਹੱਲਾ ਵਾਸੀ ਉਸ ਗਲੀ ਤੋਂ ਤੰਗ ਸੀਗੇ। ਉਹਨਾਂ ਨੇ ਅਸੀਂ ਇੱਕ ਵਾਰੀ ਐਮਐਲਏ ਸਾਹਿਬ ਨੂੰ ਕਿਹਾ ਤੇ ਉਹਨਾਂ ਨੇ ਅੱਜ ਆਪ ਵਿਸ਼ੇਸ਼ ਤੌਰ ਤੇ ਆ ਕੇ ਗਲੀ ਦਾ ਨੀਂਹ ਪੱਥਰ ਰੱਖਿਆ ਤੇ ਗਲੀ ਨੂੰ ਬਹੁਤ ਵਧੀਆ ਬਣਾਉਣ ਦੇ ਆਰਡਰ ਜਾਰੀ ਕੀਤੇ। ਮੈਂ ਵਾਰਡ ਨੰਬਰ 9 ਵੱਲੋਂ ਆਪਣੇ ਐਮਐਲਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਐਮਐਲਏ ਸਾਹਿਬ ਨੇ ਅੱਜ ਇਹ ਵੀ ਯਕੀਨ ਦਵਾਇਆ ਵੀ ਪੂਰੇ ਸ਼ਹਿਰ ਵਿੱਚ ਜੋ ਵੀ ਗਲੀ ਰਿਪੇਅਰ ਹੋਣ ਵਾਲੀ ਹੈ ਜਾਂ ਨਵੀਂ ਆ, ਸਾਰੀਆਂ ਦਾ ਠੇਕੇਦਾਰ ਨੂੰ ਆਰਡਰ ਦਿੱਤਾ ਕਿ ਜਲਦੀ ਤੋਂ ਜਲਦੀ ਕੰਮ ਨਿਪਟਾਰੇ ਚਾੜ੍ਹਿਆ ਜਾਵੇ।
ਅੱਜ ਗੜ੍ਹਦੀਵਾਲਾ ਵਿਖੇ ਵਾਰਡ ਨੰਬਰ 9 ਦੇ ਵਿੱਚ ਨਜ਼ਦੀਕ ਜੈਨ ਟੈਂਪਲ ਦੇ ਸਾਹਮਣੇ ਵਿਵੇਕ ਗੁਪਤਾ ਜੀ ਦੇ ਘਰ ਦੇ ਬਿਲਕੁਲ ਸਾਹਮਣੇ ਜੋ ਗਲੀ ਸੀਗੀ, ਕਾਫੀ ਦੇਰ ਤੋਂ ਦੇਖ ਰਹੇ ਸੀਗੇ ਕਿ ਉਹ ਵੱਡੇ ਪੱਧਰ ਤੇ ਲੋਕ ਦੁਖੀ ਸਨ ਕਿ ਉਹ ਗਲੀ ਨਹੀਂ ਬਣ ਰਹੀ, ਕਿਉਂਕਿ ਪਿਛਲੇ ਸਰਕਾਰਾਂ ਨੇ ਉਹ ਪੁੱਟ ਕੇ ਸੀਵਰੇਜ ਪਾਉਣ ਦੇ ਚੱਕਰ ਦੇ ਵਿੱਚ ਉਹ ਦੁਬਾਰਾ ਉਹ ਬਣਵਾਈ ਨਹੀਂ ਸੀ। ਸੋ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਸੋ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਸਰਦਾਰ ਜਸਵੀਰ ਸਿੰਘ ਰਾਜਾ ਗਿੱਲ ਜੀ ਅੱਜ ਪਹੁੰਚੇ ਸੀਗੇ। ਉਹਨਾਂ ਨੇ ਉਹ ਗਲੀ ਦਾ ਉਦਘਾਟਨ ਕੀਤਾ ਤੇ ਠੇਕੇਦਾਰ ਨੂੰ ਹਦਾਇਤ ਦਿੱਤੀ ਕਿ ਇਹਨੂੰ ਵਧੀਆ ਕਰਕੇ ਜਲਦ ਤੋਂ ਜਲਦ ਬਣਾਇਆ ਜਾਵੇ। ਨਾਲ ਹੀ ਐਮਐਲਏ ਸਾਹਿਬ ਨੇ ਇਹ ਵੀ ਸਾਰੇ ਪ੍ਰਸ਼ਾਸਨ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਸੜਕਾਂ ਟੁੱਟੀਆਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਰਿਪੇਅਰ ਕੀਤਾ ਜਾਵੇ ਜਾਂ ਨਵੇਂ ਸਿਰੋਂ ਬਣਾਇਆ ਜਾਵੇ।